ਪੰਜਾਬ ਸਰਕਾਰ ਵੱਲੋਂ ਲਗਾਤਾਰ ਛਾਪੇਮਾਰੀਆਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ ਤੇ ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਵਰਿੰਦਰ ਮੋਲਾ ਤੇ ਜਤਿੰਦਰ ਤੇ ਰੋਹਿਤ ਦੇ।
ਮੈਂ ASI Jasvir Singh, SSF force 52804। 112 ਤੋਂ ਜਦੋਂ ਵੀ ਸਾਨੂੰ ਕੋਈ ਐਕਸੀਡੈਂਟ ਦੀ ਕਾਲ ਆਉਂਦੀ ਆ, ਅਸੀਂ 2-4 ਮਿੰਟ ਵਿੱਚ ਤੁਰੰਤ ਉੱਥੇ ਐਕਸੀਡੈਂਟ ਵਾਲੀ ਜਗ੍ਹਾ 'ਤੇ ਪਹੁੰਚਦੇ ਹਾਂ।
ਸਾਨੂੰ ਇਸ ਗੱਡੀ ਵਿੱਚ ਮੈਡੀਕਲ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਡੈਟੋਲ, ਬੀਟਾਡੀਨ, ਟੇਪ, ਪੱਟੀਆਂ, ਬੈਂਡੇਜ, ਸੀਜ਼ਰ ਆਦਿ ਕੁਛ ਦਿੱਤਾ ਗਿਆ ਹੈ, ਜਿਹਦੇ ਨਾਲ ਅਸੀਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੰਦੇ ਹਾਂ।
ਮੇਰਾ ਨਾਂ ਕਾਂਸਟੇਬਲ ਅਨਮੋਲ ਸ਼ਰਮਾ ਹੈ। ਮੈਂ SSF ਵਿੱਚ ਤੈਨਾਤ ਹਾਂ। ਸਾਨੂੰ ਵਾਇਰਲੈਸ ਦੇ ਥਰੂ ਜਾਂ ਫੋਨ ਦੇ ਥਰੂ ਜਦੋਂ ਵੀ ਇਤਲਾਹ ਮਿਲਦੀ ਹੈ, ਅਸੀਂ ਜ਼ਖਮੀ ਦੀ ਹੈਲਪ ਕਰਦੇ ਹਾਂ। ਸਾਨੂੰ ਹੁਣ ਟੈਬ ਪ੍ਰੋਵਾਈਡ ਕੀਤੇ ਗਏ ਹਨ, ਜਿਸ ਦੇ ਥਰੂ ਅਸੀਂ ਜ਼ਖਮੀ ਕੋਲ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਦੀ ਮਦਦ ਕਰਦੇ ਹਾਂ।
SSF ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF।
ਤੁਸੀਂ ਦੇਖ ਰਹੇ ਹੋ ਦੁਕਾਨ ਦੇ ਉੱਤੇ ਕਿਹੜੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਇਹ ਭਾਰਗੋ ਕੈਂਪ ਦੇ ਵਿੱਚ ਇਹ ਰਹਿੰਦੇ ਨੇ ਤੇ ਕਈ ਇਹਨਾਂ ਦੇ ਮਾਮਲੇ ਦਰਜ ਨੇ ਤੇ ਉਸ ਦੇ ਉੱਤੇ ਤਿੰਨੋਂ ਭਰਾ ਸਗੇ ਭਰਾ ਨੇ ਤੇ ਤੁਸੀਂ ਦੇਖੋ ਕਿਹੜਾ ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਨਸ਼ੇ ਨੂੰ ਲੈ ਕੇ ਵੱਡੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਜਲੰਧਰ ਦੇ ਵਿੱਚ ਵੀ ਕਿਹੜਾ ਬੁਲਡੋਜ਼ਰ ਚਲਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਜੋ ਵਰਿੰਦਰ ਮੋਲਾ, ਉਹ ਡੀਜੇ ਦਾ ਕੰਮ ਕਰਦਾ। ਤਿੰਨ ਭਰਾ ਨੇ, ਵਰਿੰਦਰ ਮੋਲਾ, ਰੋਹਿਤ ਤੇ ਜਤਿੰਦਰ, ਇਹ ਸਕੇ ਤਿੰਨ ਭਰਾ ਨੇ ਤੇ ਕਿੱਥੇ ਪਿਛਲੇ ਦੌਰਾਨ ਇਹ ਜੋ ਪੁਲਿਸ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਉਸਦੇ ਘਰ ਦੇ ਵਿੱਚੋਂ ਦੀ ਵੱਡੀ ਨਸ਼ਾ ਜੋ ਵੱਡਾ ਨਸ਼ਾ ਬਰਾਮਦ ਹੁੰਦਾ। ਤੇ ਉਸ ਤੇ ਤੁਸੀਂ ਦੇਖ ਰਹੇ ਹੋ ਪੁਲਿਸ ਲਗਾਤਾਰ ਵੱਡਾ ਐਕਸ਼ਨ, ਲੋਕ ਕੋਠਿਆਂ ਦੇ ਉੱਤੇ ਚੜੇ ਹੋਏ ਨੇ ਤੇ ਉੱਧਰ ਚਾਰੋਂ ਪਾਸੇ ਭਾਰਗੋ ਕੈਂਪ ਦੀ ਪੁਲਿਸ ਵੱਲੋਂ ਚਾਰੋਂ ਪਾਸੇ ਜਿਹੜੀ ਛਾਉਣੀ ਬਣਾ ਦਿੱਤਾ ਗਿਆ, ਕੋਈ ਸ਼ਰਾਰਤੀ ਅਨਸਰ ਨਾ ਪਹੁੰਚ ਸਕੇ। ਤੇ ਉੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਕਿਹੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਜਲੰਧਰ ਦੇ ਵਿੱਚ ਵੱਡੀ ਕਾਰਵਾਈ ਕਿਹੜੀ ਆ ਭਾਰਗੋ ਕੈਂਪ ਦੇ ਵਿੱਚ ਕੀਤੀ ਜਾ ਰਹੀ ਆ। ਜੋ ਤਿੰਨ ਭਰਾ ਵਰਿੰਦਰ ਮੋਲਾ ਤੇ ਜਤਿੰਦਰ ਤੇ ਰੋਹਿਤ ਦੇ ਉੱਤੇ ਉਸ ਦੇ ਘਰ ਦੇ ਉੱਤੇ ਕਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਇਸ ਦਾ ਨਜਾਇਜ਼ ਜੋ ਹੈ ਇਸ ਬਿਲਡਿੰਗ ਤੇ ਜੋ ਬਣਾਈ ਗਈ ਸੀ ਉਸ ਦੇ ਉੱਤੇ ਇਹ ਜੋ ਹੈ ਨਗਰ ਨਿਗਮ ਦੀ ਟੀਮਾਂ ਵੱਲੋਂ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਵਰਿੰਦਰ ਮੋਲੇ ਦੇ ਘਰ, ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਹੈ ਜਲੰਧਰ ਦੇ ਵਿੱਚ ਵੱਡੀ ਕਾਰਵਾਈ, ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਪਹਿਲੇ ਜਲੰਧਰ ਦੇ ਜੋ ਹੈ ਪਹਿਲੇ ਇੱਕ ਢਾਬੇ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਹੁਣ ਜੋ ਹੈ ਭਾਰਗੋ ਕੈਂਪ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਦੱਸਿਆ ਜਾ ਰਿਹਾ ਇਸ ਦੇ ਉੱਤੇ ਕਈ ਮਾਮਲੇ ਪੁਲਿਸ ਵੱਲੋਂ ਦਰਜ ਨੇ ਤੇ ਉੱਤੇ ਕਈ ਮਾਮਲੇ ਪੁਲਿਸ ਦੇ ਦਰਜ ਨੇ। ਤੁਹਾਨੂੰ ਦਿਖਾ ਦਈਏ ਜੋ ਪੂਰਾ ਭਾਰਗੋ ਕੈਂਪ ਪੂਰਾ ਛਾਉਣੀ ਬਣਾ ਦਿੱਤਾ ਗਿਆ। ਪੁਲਿਸ ਕਿਹੜੀ ਆ ਮੌਕੇ ਤੇ ਪਹੁੰਚੀ ਹੋਈ ਆ, ਉੱਚ ਅਫਸਰ ਕਿਹੜੇ ਪਹੁੰਚੇ ਹੋਏ ਨੇ, ਵੱਡੀ ਕਾਰਵਾਈ ਕਿਹੜੀ ਕੀਤੀ ਜਾ ਰਹੀ ਆ। ਵੱਡੇ ਅਫਸਰ ਵੀ ਕਿਹੜੇ ਇੱਥੇ ਪਹੁੰਚੇ ਹੋਏ ਨੇ, ਸਿਵਲ ਪ੍ਰਸ਼ਾਸਨ ਵੀ ਪਹੁੰਚਿਆ। ਸਾਡੇ ਨਾਲ ਏਸੀਪੀ ਸਾਹਿਬ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਸਰ, ਅੱਜ ਵੱਡੀ ਕਾਰਵਾਈ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ, ਕੀ ਸਰ ਇੱਥੇ ਕੀ ਮਾਮਲੇ ਸੀ?
ਹਾਂਜੀ। ਕੁਛ ਨਹੀਂ ਜੀ, ਇਹ ਤਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੀ ਇਲੀਗਲ ਬਿਲਡਿੰਗਸ ਹੈਗੀਆਂ, ਉਹਦੀ ਸਾਨੂੰ ਇੱਕ ਲੈਟਰ ਆਈ ਸੀਗੀ ਕੱਲ੍ਹ, ਅਸੀਂ ਉੱਥੇ ਫੋਰਸ ਡਿਪਿਊਟ ਕੀਤੀ ਹੈ ਜੀ ਆਪਣੀ।
ਸਰ, ਇਸ ਦੇ ਉੱਤੇ ਪਹਿਲੇ ਵੀ ਨਸ਼ੇ ਦੇ
ਸਰ, ਇਹ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਹੋ ਰਹੀ ਹੈ ਕਾਰਵਾਈ ਇਹ ਵਾਲੀ?
ਨਹੀਂ, ਇਹ ਚੈੱਕ ਨਹੀਂ ਮੈਡਮ, ਇਹ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਨੂੰ ਲੈਟਰ ਆਈ ਸੀਗੀ ਇਲੀਗਲ ਕੰਸਟਰਕਸ਼ਨ ਦੀ, ਤੇ ਅਸੀਂ ਉਹਨਾਂ ਦੀ ਸਿਕਿਉਰਿਟੀ, ਜਿਹੜੀ ਉਹਨਾਂ ਦੀ ਮਸ਼ੀਨਰੀ ਹੈ, ਉਹਨਾਂ ਦੀ ਟੀਮ ਦੀ ਸਿਕਿਉਰਿਟੀ, ਉਹਨੂੰ ਇਨਸ਼ੋਰ ਕਰਨ ਆਏ ਹਾਂ ਜੀ।
ਸਰ, ਦੱਸਿਆ ਜਾ ਰਿਹਾ ਤਿੰਨੋਂ ਭਰਾਵਾਂ ਦੇ ਉੱਤੇ ਮਾਮਲੇ ਵੀ ਕਿਹੜੇ ਦਰਜ ਨੇ।
ਤੇ ਉਹ ਹੋ ਸਕਦਾ ਜੀ, ਉਹ ਅਸੀਂ ਚੈੱਕ ਕਰ ਲਾਂਗੇ।
ਤੁਹਾਡੇ ਵੱਲੋਂ ਪੁਲਿਸ ਵੱਲੋਂ ਹੀ ਰੇਡ ਕੀਤੀ ਜਾਂਦੀ, ਉਸਦੇ ਘਰ ਦੇ ਵਿੱਚੋਂ ਹੀ ਵੱਡਾ ਨਸ਼ਾ ਕਿਹੜਾ ਬਰਾਮਦ ਵੀ ਕੀਤਾ ਜਾਂਦਾ।
ਇਹ ਰੀਸੈਂਟਲੀ ਤਾਂ ਨਹੀਂ ਹੈ ਜੀ, ਮਤਲਬ ਪਹਿਲਾਂ ਹੋ ਸਕਦਾ ਇਹਨਾਂ ਤੇ ਕ੍ਰਿਮੀਨਲ ਰਿਕਾਰਡ ਹੋ ਸਕਦਾ ਹੈ।
ਜੇ ਪਹਿਲੇ ਦੀ ਗੱਲ ਕਰਾਂ,
ਹਾਂਜੀ, ਉਹ ਚੈੱਕ ਕਰ ਲਾਂਗੇ ਜੀ ਅਸੀਂ।
ਤੁਸੀਂ ਦੇਖ ਰਹੇ ਹੋ ਪੁਲਿਸ ਵੱਲੋਂ ਕਿਹੜੇ ਕਿਹਾ ਗਿਆ ਇਸ ਦੇ ਜੋ ਹੈ ਇਸ ਘਰ ਇਲੀਗਲ ਬਣਾਇਆ ਗਿਆ। ਨਗਰ ਨਿਗਮ ਵੱਲੋਂ ਟੀਮ ਭੇਜੀ ਜਾਂਦੀ ਹੈ, ਇਸ ਨੂੰ ਨੋਟਿਸ ਵੀ ਕਿਹੜੇ ਜਾਰੀ ਹੋਏ ਨੇ ਤੇ ਉਹਨਾਂ ਵੱਲੋਂ ਕਿਹੜੇ ਹੈ ਪੁਲਿਸ ਨੂੰ ਨੋਟਿਸ ਭੇਜਿਆ ਜਾਂਦਾ ਤੇ ਉਹਦੇ ਸਬੰਧ ਵਿੱਚ ਕਿਹੜੀ ਸਿਕਿਉਰਿਟੀ ਪ੍ਰਬੰਧ ਕਿਹੜੇ ਲਗਾਏ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਕਿਹੜੀ ਹੈ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਨਗਰ ਨਿਗਮ ਦੀਆਂ ਟੀਮਾਂ, ਪੁਲਿਸ ਦੀਆਂ ਟੀਮਾਂ, ਸਿਵਲ ਪ੍ਰਸ਼ਾਸਨ ਦੀਆਂ ਟੀਮਾਂ ਉਹ ਪਹੁੰਚੀਆਂ। ਤੁਸੀਂ ਦੇਖ ਰਹੇ ਹੋ ਡਿਚ ਮਸ਼ੀਨ ਚਲਦੀ ਨਜ਼ਰ ਆ ਰਹੀ ਹੈ, ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਨਗਰ ਨਿਗਮ ਦੀ ਟੀਮ, ਨਗਰ ਨਿਗਮ ਦੀ ਕਿਹੜੀ ਟੀਮ ਹੈ ਤੇ ਪੁਲਿਸ ਦੀ ਟੀਮ ਦੇ ਨਾਲ ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਪਹਿਲੇ ਉਸਦੇ ਘਰ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਘਰ ਖਾਲੀ ਕਰਾਇਆ ਜਾਂਦਾ। ਘਰ ਖਾਲੀ ਹੋਣ ਤੋਂ ਬਾਅਦ ਕਿਹੜਾ ਕਾਰਵਾਈ ਕਿਹੜੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਇਸ ਦੇ ਉੱਤੇ ਪਹਿਲੇ ਵੀ ਕਈ ਮਾਮਲੇ ਦਰਜ ਨੇ ਤਿੰਨ ਭਰਾਵਾਂ ਦੇ ਉੱਤੇ, ਵਰਿੰਦਰ, ਜਤਿੰਦਰ, ਰੋਹਿਤ ਦੇ ਉੱਤੇ, ਤੇ ਇਸ ਦੇ ਉੱਤੇ ਕਿਹੜੀ ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਵਾਰ ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ ਜੋ ਹੈ ਇਸ ਘਰ ਦਿਖਾਇਆ ਜਾਵੇ। ਨਗਰ ਨਿਗਮ ਦੀ ਟੀਮ, ਨਗਰ ਨਿਗਮ ਦੀ ਕਿਹੜੀ ਟੀਮ ਹੈ ਤੇ ਪੁਲਿਸ ਦੀ ਟੀਮ ਦੇ ਨਾਲ ਬੁਲਡੋਜ਼ਰ ਚੱਲਦਾ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਪਹਿਲੇ ਉਸਦੇ ਘਰ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਘਰ ਖਾਲੀ ਕਰਾਇਆ ਜਾਂਦਾ। ਘਰ ਖਾਲੀ ਹੋਣ ਤੋਂ ਬਾਅਦ ਕਿਹੜਾ ਕਾਰਵਾਈ ਕਿਹੜੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਇਸ ਦੇ ਉੱਤੇ ਪਹਿਲੇ ਵੀ ਕਈ ਮਾਮਲੇ ਦਰਜ ਨੇ ਤਿੰਨ ਭਰਾਵਾਂ ਦੇ ਉੱਤੇ, ਵਰਿੰਦਰ, ਜਤਿੰਦਰ, ਰੋਹਿਤ ਦੇ ਉੱਤੇ, ਤੇ ਇਸ ਦੇ ਉੱਤੇ ਕਿਹੜੀ ਨਗਰ ਨਿਗਮ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਵਾਰ ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ ਜੋ ਹੈ ਇਸ ਘਰ ਦਿਖਾਇਆ ਜਾਵੇ। ਪੁਲਿਸ ਦਾ ਕਹਿਣਾ ਹੈ ਨਜਾਇਜ਼ ਇਨਲੀਗਲ ਕਿਹੜੀ ਹੈ ਜੋ ਇਸ ਮਕਾਨ ਬਣਾਇਆ ਗਿਆ ਸੀ, ਉੱਤੇ ਕਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਅਫਸਰ ਵੀ ਕਿਹੜੇ ਮੌਕੇ ਤੇ ਪਹੁੰਚੇ ਨੇ, ਨਗਰ ਨਿਗਮ ਦੇ ਅਫਸਰ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਕੀ ਮਾਮਲਾ ਕੀ ਹੈ? ਤੁਸੀਂ ਦੇਖ ਰਹੇ ਹੋ ਵੱਡੀ ਕਾਰਵਾਈ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਉਹ ਜੋ ਹੈ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਵੱਡੀ ਕਾਰਵਾਈ ਜੋ ਹੈ ਭਾਰਗੋ ਕੈਂਪ ਦੇ ਵਿੱਚ ਕੀਤੀ ਜਾ ਰਹੀ ਹੈ। ਉਸਦੇ ਦੱਸਿਆ ਜਾ ਰਿਹਾ ਇਸ ਦੇ ਉੱਤੇ ਕਈ ਮਾਮਲੇ ਦਰਜ ਨਜ਼ਰ ਆ ਰਹੇ ਨੇ। ਨਗਰ ਨਿਗਮ ਦੇ ਬਿਲਡਿੰਗ ਡਿਪਾਰਟਮੈਂਟ ਦੀਆਂ ਟੀਮਾਂ, ਹੋਰ ਵੀ ਕਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ, ਇਸ ਬਾਰੇ ਆਪਾਂ ਨਗਰ ਨਿਗਮ ਦੇ ATP ਜੋ ਮੌਕੇ ਤੇ ਨੇ, ਆਪਾਂ ਉਹਨਾਂ ਨਾਲ। ਬਾਈ ਜੀ, ਇਹ ਕੀ ਮਾਮਲਾ ਕੀ ਕਿਹੜਾ?
ਭਾਈ, ਤਹਿਸੀਲਦਾਰ ਸਾਹਿਬ, ਡਿਊਟੀ ਮੈਜਿਸਟ੍ਰੇਟ ਸਾਹਿਬ ਹੈਗੇ।
ਤੁਸੀਂ ਦੇਖ ਰਹੇ ਹੋ ਨਗਰ ਨਿਗਮ ਦੇ ਅਫਸਰ ਹਾਲੇ ਕੋਈ ਵੀ ਗੱਲ ਕਰਨ ਤੋਂ ਮਨਾ ਕੀਤਾ ਜਾ ਰਿਹਾ। ਇੱਕ ਵਾਰ ਮੈਂ ਫਿਰ ਦਿਖਾ ਦੇਵਾਂ, ਐਦਾਂ ਹੀ ਤਸਵੀਰਾਂ ਤੁਹਾਨੂੰ ਅਸੀਂ ਜਲੰਧਰ ਦੀਆਂ ਦਿਖਾਉਂਦੇ ਪਏ ਹਾਂ। ਜਲੰਧਰ ਪੁਲਿਸ ਕਮਿਸ਼ਨਰ ਭਾਵੇਂ ਦਿਹਾਤ ਪੁਲਿਸ ਵੱਲੋਂ ਲਗਾਤਾਰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ, ਬੁਲਡੋਜ਼ਰ ਚਲਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖੋ, ਜੋ ਹੈ ਪੁਲਿਸ ਵੱਲੋਂ ਉਹਨਾਂ ਨੂੰ ਲੋਕ ਜਿਹੜੇ ਇਕੱਠੇ ਹੁੰਦੇ ਨੇ ਉਹਨਾਂ ਨੂੰ ਭੇਜਿਆ ਜਾ ਰਿਹਾ, ਮਾਹੌਲ ਨਾ ਖਰਾਬ ਹੋ ਸਕੇ ਉਸ ਦੇ ਕਾਰਨ ਪੁਲਿਸ ਵੱਲੋਂ ਤੁਸੀਂ ਦੇਖ ਰਹੇ ਹੋ ਲਗਾਤਾਰ ਚਾਰੋਂ ਪਾਸੇ ਹਰ ਗਲੀ ਦੇ ਬਾਹਰ ਬੈਰੀਕੇਡ ਲਗਾਏ ਗਏ ਨੇ। ਹਰ ਗਲੀ ਦੇ ਬਾਹਰ ਦੋ ਦੋ ਚਾਰ ਚਾਰ ਮੁਲਾਜ਼ਮ ਖੜੇ ਕਰਾਏ ਗਏ ਨੇ। ਉਹ ਇਸ ਬੈਰੀਕੇਡ ਤੋਂ ਅੱਗੇ ਕਿਸੇ ਨੂੰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਤਸਵੀਰਾਂ ਦੇਖ ਰਹੇ ਹੋ ਲਗਾਤਾਰ ਪੁਲਿਸ ਵੱਲੋਂ ਤੁਸੀਂ ਦੇਖੋ ਲੋਕਾਂ ਨੂੰ ਆਪਣੇ ਆਪਣੇ ਘਰਾਂ ਨੂੰ ਅਪੀਲ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਭਾਰਗੋ ਕੈਂਪ ਦੀਆਂ, ਕਿੱਥੇ ਪੁਲਿਸ ਵੱਲੋਂ ਮਾਹੌਲ ਨਾ ਖਰਾਬ ਹੋ ਸਕੇ, ਲੋਕ ਜਿਹੜੇ ਇਕੱਠੇ ਹੋ ਰਹੇ ਨੇ ਉਹਨਾਂ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਭੇਜਣ ਦੀ ਅਪੀਲ ਕੀਤੀ ਜਾ ਰਹੀ ਹੈ। ਜੋ ਲੋਕ ਕੋਠੇ ਉੱਤੇ ਚੜ੍ਹੇ ਆ ਉਹਨਾਂ ਨੂੰ ਆਪਣੇ ਕਮਰਿਆਂ ਦੇ ਅੰਦਰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹੱਥ ਜੋੜ ਕੇ ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਰ ਗਲੀ ਦੇ ਬਾਹਰ ਜੋ ਹੈ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਹਰ ਗਲੀ ਦੇ ਬਾਹਰ ਜੋ ਹੈ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਨੇ। ਕੋਈ ਵੀ ਜੋ ਹੈ ਨਾ ਕੋਈ ਬੈਰੀਕੇਡ ਟੱਪ ਕੇ ਨਾ ਆ ਸਕੇ ਕੋਈ। ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਗਰ ਨਿਗਮ ਦੀ ਟੀਮ ਤੇ ਪੁਲਿਸ ਵੱਲੋਂ ਵਰਿੰਦਰ ਮੋਲਾ ਦੇ ਘਰ, ਜਤਿੰਦਰ ਰੋਹਿਤ ਦੇ ਘਰ ਕਿਹੜੀ ਅੱਜ ਬੁਲਡੋਜ਼ਰ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਜਲੰਧਰ ਦੀਆਂ ਤਸਵੀਰਾਂ ਭਾਰਗੋ ਕੈਂਪ ਦੀਆਂ, ਕਿੱਥੇ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।